ਖਨੌਰੀ ਬਾਰਡਰ ਤੇ ਅੱਜ ਕਿਸਾਨਾਂ ਦੀ ਮਹਾਂ ਪੰਚਾਇਤ ਹੋਣ ਜਾ ਰਹੀ ਹੈ, ਜਿੱਥੇ ਪੰਜਾਬ ਭਰ ਤੋਂ ਕਿਸਾਨ ਆਗੂ ਪਹੁੰਚ ਰਹੇ ਨੇ। ਨੌਜਵਾਨਾਂ ਦੀ ਗੱਲ ਕਰੀਏ, ਕਿਸਾਨਾਂ ਦੀ ਗੱਲ ਕਰੀਏ ਤਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਨੇ ਅੱਜ ਖਨੌਰੀ ਬਾਰਡਰ ਪਹੁੰਚ ਰਹੇ ਨੇ, ਇਸ ਮਹਾਂ ਪੰਚਾਇਤ ਦੇ ਵਿੱਚ ਪਹੁੰਚ ਰਹੇ ਨੇ, ਜਿੱਥੇ ਡੱਲੇਵਾਲ ਅੱਜ ਕਿਸਾਨਾਂ ਨੂੰ ਸੰਦੇਸ਼ ਦੇਣਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਨੇ ਆਪਣੀਆਂ ਗੱਡੀਆਂ, ਜੀਪਾਂ ਦਾ ਕਾਫਲਾ ਲੈ ਕੇ ਅੱਜ ਉੱਥੇ ਪਹੁੰਚ ਰਹੇ ਨੇ, ਉੱਥੇ ਡੱਲੇਵਾਲ ਦਾ ਸੰਦੇਸ਼ ਸੁਣਨ ਦੇ ਲਈ ਪਹੁੰਚ ਰਹੇ ਨੇ, ਕਿਉਂਕਿ ਅੱਜ ਉੱਥੋਂ ਮਹਾਂ ਪੰਚਾਇਤ ਹੋਣੀ ਹੈ ਖਨੌਰੀ ਦੇ ਵਿੱਚ। ਮਹਾਂ ਪੰਚਾਇਤ ਦੇ ਵਿੱਚ ਕੋਈ ਵੱਡੇ ਫੈਸਲੇ ਲਏ ਜਾ ਸਕਦੇ ਨੇ, ਕਈ ਵੱਡੇ ਐਲਾਨ ਕੀਤੇ ਜਾ ਸਕਦੇ ਨੇ, ਕਿਉਂਕਿ ਲਗਾਤਾਰ 40ਵੇਂ ਦਿਨ ਵਿੱਚ ਜਿਹੜਾ ਧਰਨਾ ਹੈ ਉਹ ਡੱਲੇਵਾਲ ਜੀ ਦਾ ਪਹੁੰਚ ਗਿਆ। ਡੱਲੇਵਾਲ ਜਿਹੜੇ ਨੇ ਉਹ ਮਰਨ ਵਰਤ ਤੇ ਬੈਠੇ ਹੋਏ ਨੇ ਤੇ ਅੱਜ ਕਰੀਬ 40 ਦਿਨ ਉਹਨਾਂ ਨੂੰ ਮਰਨ ਵਰਤ ਤੇ ਬੈਠੇ ਹੋਏ ਹੋ ਗਏ ਨੇ ਤੇ ਅੱਜ ਮਹਾਂ ਪੰਚਾਇਤ ਖਨੌਰੀ ਬਾਰਡਰ ਦੇ ਵਿੱਚ ਰੱਖੀ ਗਈ ਹੈ, ਜਿੱਥੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ, ਅਲੱਗ-ਅਲੱਗ ਥਾਵਾਂ ਤੋਂ ਲੋਕ ਉੱਥੇ ਪਹੁੰਚਣਗੇ। ਪੰਜਾਬ ਦੇ ਲੋਕ ਉੱਥੇ ਪਹੁੰਚ ਕੇ ਜਿਹੜਾ ਉਹ ਉੱਥੇ ਦਾ ਸੰਦੇਸ਼ ਸੁਣਨਗੇ। ਕਿਸਾਨ ਜਿਹੜੇ ਨੇ ਵੱਡੀ ਗਿਣਤੀ 'ਚ ਪਹੁੰਚ ਰਹੇ ਨੇ, ਵੱਡੀਆਂ ਜੀਪਾਂ ਲੈ ਕੇ, ਕਿਸਾਨੀ ਝੰਡੇ ਲਾ ਕੇ ਜਿਹੜਾ ਉੱਥੇ ਪਹੁੰਚਿਆ ਜਾਣਾ ਹੈ। ਦੱਸ ਦਈਏ ਕਿ ਮੋਰਿੰਡਾ ਤੋਂ ਵੀ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਸੈਂਕੜੇ ਕਿਸਾਨਾਂ ਦਾ ਕਾਫਲਾ ਜਿਹੜਾ ਹੈ ਉਹ ਵੀ ਅੱਜ ਉੱਥੇ ਪਹੁੰਚਣ ਦੇ ਲਈ ਰਵਾਨਾ ਹੋਇਆ ਹੈ। ਵੱਡੀ ਗਿਣਤੀ ਦੇ ਵਿੱਚ ਜਿਹੜਾ ਇਹ ਕਾਫਲਾ ਰਵਾਨਾ ਹੋਇਆ ਹੈ। ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਸੈਂਕੜੇ ਕਿਸਾਨ ਜਿਹੜੇ ਨੇ ਉੱਥੇ ਪਹੁੰਚਣ ਦੇ ਲਈ ਅੱਜ ਰਵਾਨਾ ਹੋਏ ਨੇ, ਆਪਣੀਆਂ ਗੱਡੀਆਂ ਦੇ ਵਿੱਚ, ਜੀਪਾਂ ਦੇ ਵਿੱਚ ਕਿਸਾਨੀ ਝੰਡੇ ਲੈ ਕੇ ਜਿਹੜੇ ਨੇ ਉੱਥੇ ਰਵਾਨਾ ਹੋਏ ਨੇ। ਦੱਸ ਦਈਏ ਕਿ ਇਸ ਮੌਕੇ ਕਿਸਾਨ ਆਗੂ ਜੁਝਾਰ ਸਿੰਘ, ਸੂਬਾਈ ਮੀਤ ਪ੍ਰਧਾਨ ਅਤੇ ਜ਼ਿਲ੍ਹਾ ਪ੍ਰਧਾਨ ਜਸਪ੍ਰੀਤ ਸਿੰਘ ਅਤੇ ਹੋਰ ਆਗੂ ਵੀ ਜਿਹੜੇ ਨੇ ਆਪਣੇ ਕਿਸਾਨ ਭਰਾਵਾਂ ਦੇ ਨਾਲ ਉੱਥੇ ਪਹੁੰਚਣ ਦੇ ਲਈ ਤਿਆਰ ਹੋਏ ਨੇ, ਉੱਥੇ ਜਿਹੜਾ ਰਵਾਨਾ ਹੋ ਚੁੱਕੇ ਨੇ। ਆਪਣੀ ਗੱਡੀਆਂ ਦੀਆਂ ਤਸਵੀਰਾਂ ਦੇਖ ਰਹੇ ਹੋ, ਧੁੰਦ ਪਈ ਹੋਈ ਹੈ, ਧੁੰਦ ਦਾ ਮੌਸਮ ਹੈ, ਠੰਡਾ ਮੌਸਮ ਹੈ, ਪਰ ਕਿਸਾਨਾਂ ਦੇ ਹੌਸਲੇ ਨਹੀਂ ਟੁੱਟੇ। ਇਸ ਧੁੰਦ ਦੇ ਮੌਸਮ ਦੇ ਵਿੱਚ ਵੀ ਜਿਹੜੇ ਨੇ ਕਿਸਾਨ ਉੱਥੇ ਪਹੁੰਚਣ ਦੇ ਲਈ ਤਿਆਰ ਨੇ। 40ਵੇਂ ਦਿਨ ਦੇ ਵਿੱਚ ਮਰਨ ਵਰਤ ਡੱਲੇਵਾਲ ਦਾ ਪਹੁੰਚ ਚੁੱਕਿਆ ਹੈ ਔਰ ਇਸ 40ਵੇਂ ਦਿਨ ਦੇ ਵਿੱਚ ਅੱਜ ਕਿਸਾਨਾਂ ਵੱਲੋਂ ਉੱਥੇ ਮਹਾਂ ਪੰਚਾਇਤ ਰੱਖੀ ਗਈ ਹੈ। ਕਿਸਾਨਾਂ ਦਾ ਕਹਿਣਾ ਹੈ ਕਿ 40ਵੇਂ ਦਿਨ ਜਿਹੜਾ ਮਰਨ ਵਰਤ ਪਹੁੰਚ ਚੁੱਕਿਆ ਹੈ, ਡੱਲੇਵਾਲ ਦੀ ਸਿਹਤ ਦਿਨ ਬ ਦਿਨ ਗੰਭੀਰ ਹੁੰਦੀ ਜਾ ਰਹੀ ਹੈ, ਪਰ ਕੇਂਦਰ ਸਰਕਾਰ ਦੀ ਕੰਨਾਂ ਤੇ ਜੂੰ ਤੱਕ ਨਹੀਂ ਸਰਕ ਰਹੀ ਹੈ। ਕਹਿਣਾ ਹੈ ਕਿਸਾਨ ਆਗੂਆਂ ਦਾ। ਕਿਸਾਨ ਆਗੂਆਂ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਦਿੱਲੀ ਕਿਸਾਨ ਮੋਰਚੇ ਦੌਰਾਨ ਕਿਸਾਨਾਂ ਦੀਆਂ ਮੰਗਾਂ ਮੰਨ ਲੈਣ ਤੋਂ ਬਾਅਦ ਵੀ ਉਹਨਾਂ ਨੂੰ ਲਾਗੂ ਨਹੀਂ ਕੀਤਾ ਗਿਆ, ਆਨਾਕਾਨੀ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ ਤਾਂ ਜੋ ਕਿਸਾਨਾਂ ਦੀਆਂ ਮੰਗਾਂ ਮਨਵਾਈਆਂ ਜਾ ਸਕਣ। ਕਿਸਾਨ ਆਗੂਆਂ ਨੇ ਇਹ ਵੀ ਕਿਹਾ ਕਿ ਜਗਜੀਤ ਸਿੰਘ ਡੱਲੇਵਾਲ ਦੇ ਹੱਕ 'ਚ ਸ਼ੁਰੂ ਕੀਤੇ ਸੰਘਰਸ਼ ਵਿੱਚ ਹਰ ਵਰਗ ਵੱਲੋਂ ਪੂਰਨ ਜਿਹੜਾ ਸਮਰਥਨ ਉਹ ਮਿਲ ਰਿਹਾ ਹੈ। ਇਕੱਲਾ ਕਿਸਾਨਾਂ ਦਾ ਸਮਰਥਨ ਨਹੀਂ ਮਿਲ ਰਿਹਾ, ਹੋਰ ਜਿਹੜੇ ਪੰਜਾਬ ਹਰਿਆਣਾ ਤੋਂ ਜਿਹੜੇ ਨੇ ਕਿਸਾਨ ਪਹੁੰਚ ਰਹੇ ਨੇ, ਲੋਕ ਪਹੁੰਚ ਰਹੇ ਨੇ, ਉੱਥੇ ਆ ਕੇ ਸਮਰਥਨ ਕਰ ਰਹੇ ਨੇ, ਕਿਉਂਕਿ 40ਵੇਂ ਦਿਨ ਦੇ ਵਿੱਚ ਜਿਹੜਾ ਇਹ ਮਰਨ ਵਰਤ ਪਹੁੰਚ ਚੁੱਕਿਆ ਹੈ ਤੇ ਹੁਣ ਇਹ ਮਰਨ ਵਰਤ ਜਿਹੜਾ ਇੱਕ ਵੱਡਾ ਰੂਪ ਧਾਰਨ ਕਰ ਰਿਹਾ ਹੈ। ਲੋਕ ਉੱਥੇ ਪਹੁੰਚ ਰਹੇ ਨੇ। ਉੱਥੇ ਜਿਹੜਾ ਅੱਜ ਸੰਦੇਸ਼ ਦਿੱਤਾ ਜਾਏਗਾ ਡੱਲੇਵਾਲ ਵੱਲੋਂ, ਕਾਫੀ ਮਨਾਉਣ ਦੀ ਕੋਸ਼ਿਸ਼ ਜਿਹੜੀ ਆ ਡੱਲੇਵਾਲ ਨੂੰ ਕੀਤੀ ਜਾ ਰਹੀ ਸੀ, ਚਾਹੇ ਉਹ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਲੀਡਰ ਹੋਣ, ਚਾਹੇ ਕੇਂਦਰ ਦੇ ਕਈ ਨੇਤਾ ਹੋਣ। ਇਹ ਗੱਲ ਕਹੀ ਜਾ ਰਹੀ ਸੀ ਕਿ ਡੱਲੇਵਾਲ ਉੱਥੋਂ ਉੱਠ ਜਾਣ। ਸੁਪਰੀਮ ਕੋਰਟ ਵੀ ਇਸ ਮਾਮਲੇ ਦੇ ਵਿੱਚ ਪੈਂਦਾ ਹੈ। ਪੰਜਾਬ ਸਰਕਾਰ ਨੂੰ ਸੁਪਰੀਮ ਕੋਰਟ ਵੱਲੋਂ ਕਿਹਾ ਜਾਂਦਾ ਹੈ ਕਿ ਡੱਲੇਵਾਲ ਨੂੰ ਕਿਉਂ ਨਹੀਂ ਮਨਾਇਆ ਜਾ ਰਿਹਾ। ਕੇਂਦਰ ਸਰਕਾਰ ਨੂੰ ਵੀ ਫਟਕਾਰ ਲਗਾਈ ਜਾਂਦੀ ਸੁਪਰੀਮ ਕੋਰਟ ਵੱਲੋਂ ਕਿ ਹਾਲੇ ਤੱਕ ਡੱਲੇਵਾਲ ਨੂੰ ਇਸ ਮਾਮਲੇ ਦੇ ਵਿੱਚ ਕਿਉਂ ਨਹੀਂ ਮਨਾਇਆ ਗਿਆ, ਕਿਉਂ ਜਿਹੜਾ ਉਹਨਾਂ ਦਾ ਮਰਨ ਵਰਤ ਨਹੀਂ ਤੋੜਿਆ ਗਿਆ।
ਪਰ ਕਿਸਾਨਾਂ ਦੇ ਹੌਸਲੇ ਨਹੀਂ ਟੁੱਟੇ, ਡੱਲੇਵਾਲ ਦਾ ਵੀ ਹੌਸਲਾ ਨਹੀਂ ਟੁੱਟਿਆ। ਡੱਲੇਵਾਲ ਜਿਹੜਾ ਉਸੇ ਮਰਨ ਵਰਤ ਦੇ ਵਿੱਚ ਬੈਠੇ ਹੋਏ ਨੇ, ਲਗਾਤਾਰ 40ਵੇਂ ਦਿਨ ਦੇ ਵਿੱਚ ਪਹੁੰਚ ਗਿਆ ਹੈ। ਇਸ ਦੌਰਾਨ ਕਿਸਾਨਾਂ ਦੀ ਇਹ ਦੱਸਿਆ ਜਾ ਰਿਹਾ ਕਈਆਂ ਦੀ ਮੌਤ ਵੀ ਹੋ ਚੁੱਕੀ ਹੈ, ਪਰ ਸਰਕਾਰ ਬਿਲਕੁਲ ਵੀ ਟਸ ਤੋਂ ਮਸ ਨਹੀਂ ਹੋਈ। ਕਿਸਾਨੀ ਆਗੂਆਂ ਦਾ ਕਹਿਣਾ ਹੈ ਕਿ ਕਿਸਾਨੀ ਸੰਘਰਸ਼ ਨਾਲ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਜੁੜ ਰਿਹਾ। ਕਿਸਾਨ ਆਗੂਆਂ ਨੇ ਕਿਹਾ ਕਿ ਕਿਸਾਨ ਸ਼ਾਂਤਮਈ ਢੰਗ ਨਾਲ ਆਪਣਾ ਸੰਘਰਸ਼ ਜਾਰੀ ਰੱਖਣਗੇ ਅਤੇ ਜਦੋਂ ਤੱਕ ਕਿਸਾਨੀ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਦੋਂ ਤੱਕ ਕਿਸਾਨਾਂ ਦਾ ਸੰਘਰਸ਼ ਇਵੇਂ ਹੀ ਜਾਰੀ ਰਹੇਗਾ। ਤੇ ਇਹ ਕਹਿਣਾ ਹੈ ਕਿਸਾਨ ਆਗੂਆਂ ਦਾ, ਕਿਸਾਨੀ ਆਗੂਆਂ ਦਾ, ਜੋ ਅੱਜ ਮੋਰਿੰਡਾ ਤੋਂ ਰਵਾਨਾ ਹੋਏ ਨੇ। ਮੋਰਿੰਡਾ ਤੋਂ ਜਿਹੜੇ ਨੇ ਅੱਜ ਕਿਸਾਨ ਆਗੂ ਖਨੌਰੀ ਬਾਰਡਰ ਲਈ ਰਵਾਨਾ ਹੋਏ ਨੇ। ਹੋਰ ਕੁਝ ਕੀ ਕਹਿਣਾ ਹੈ ਕਿਸਾਨੀ ਆਗੂਆਂ ਦਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਅੱਜ ਭਾਰਤੀ ਕਿਸਾਨ ਯੂਨੀਅਨ ਖੋਸਾ ਵੱਲੋਂ ਮੋਰਿੰਡੇ ਤੋਂ ਵੱਡਾ ਮੋਹਾਲੀ ਤੇ ਰੋਪੜ ਜ਼ਿਲ੍ਹੇ ਦਾ ਕਾਫਲਾ ਲੈ ਕੇ ਜਾ ਰਿਹਾ ਹੈ, ਜੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਦਿਲੀ ਇੱਛਾ ਸੀ ਵੀ 4 ਤਰੀਕ ਦਾ ਜਿਹੜਾ ਵੱਡੀ ਮਹਾ ਪੰਚਾਇਤ ਆਲ ਇੰਡੀਆ ਦੀ ਰੱਖੀ ਗਈ ਆ, ਸੁੱਤੀਆਂ ਸਰਕਾਰਾਂ ਨੂੰ ਜਗਾਉਣ ਵਾਸਤੇ ਤੇ ਲੋਕਾਂ 'ਚ ਇੱਕ ਨਵੀਂ ਸਪਿਰਿਟ ਭਰਨ ਵਾਸਤੇ। ਜਿਹੜੇ ਲੋਕ ਅਜੇ ਘਰਾਂ 'ਚ ਬੈਠੇ ਸੀ, ਉਹ ਵੀ ਜਾਗਰੂਕ ਹੋਏ ਇਹਦੇ ਨਾਲ ਬਹੁਤ ਜ਼ਿਆਦਾ। ਤਕਰੀਬਨ ਆਲ ਇੰਡੀਆ ਤੋਂ ਇਕੱਠ ਆ, ਪੰਜਾਬ ਤਾਂ ਸਾਰਾ ਹੀ ਅੱਜ ਚੱਲਿਆ ਹੋਇਆ। ਸੋ ਲੋਕਾਂ ਨੂੰ ਇੱਕ ਜਗਾਉਣ ਵਾਸਤੇ ਇੱਕ ਇੱਥੋਂ ਵੱਡਾ ਕਾਫਲੇ ਦੇ ਰੂਪ ਵਿੱਚ ਜਾ ਰਹੇ ਆ, ਤਾਂ ਜੋ ਸੁੱਤੀ ਸਰਕਾਰ ਆ, ਜਿਹਨੇ ਅਜੇ ਤੱਕ ਕੋਈ ਮੀਟਿੰਗਾਂ ਨਹੀਂ ਲਈਆਂ ਕਿੰਨੇ ਮਹੀਨੇ ਤੋਂ, ਡੱਲੇਵਾਲ ਸਾਹਿਬ ਨੂੰ ਅੱਜ 40ਵਾਂ ਦਿਨ ਅੰਨ ਦਾ ਦਾਣਾ ਨਹੀਂ ਖਾ ਕੇ ਦੇਖਿਆ, ਤਾਂ ਇੱਥੋਂ ਅਸੀਂ ਵੱਡੇ ਕਾਫਲੇ ਦੇ ਰੂਪ ਵਿੱਚ ਜਾ ਰਹੇ ਆ ਜੀ। ਇਹ ਸਰਕਾਰਾਂ ਦੇ ਕੰਮ ਹੀ ਇਹ ਹੁੰਦੇ, ਇਹ ਅਸਲ 'ਚ ਕੋਆਪਰੇਟਿਵ ਘਰਾਣਿਆਂ ਦੇ ਥੱਲੇ ਚੱਲਦੇ ਆ, ਇਹ ਆਮ ਲੋਕਾਂ ਦੀਆਂ ਸਰਕਾਰਾਂ ਨਹੀਂ ਹੈਗੀਆਂ, ਜਿੱਦਾਂ ਉਹ ਕਹਿੰਦੇ ਉੱਦਾਂ ਚੱਲਦੇ ਆ। ਇਸ ਕਰਕੇ ਉਹਨਾਂ ਨੇ ਇੱਕ ਵਾਅਦੇ ਸਾਡੇ ਨਾਲ ਠੱਗੀ ਕੀਤੀ ਸੀ, ਉਦੋਂ ਵੀ ਸਾਡੀ ਗਲਤੀ ਸੀ, ਅਸੀਂ ਆ ਗਏ ਉੱਥੋਂ ਪਹਿਲਾਂ। ਹੁਣ ਉਹ ਵਾਅਦੇ ਨਹੀਂ, ਸਾਡੀ ਕਿਹੜਾ ਕੋਈ ਨਵੀਂ ਮੰਗ ਆ, ਜਿਹੜੀ ਸਰਕਾਰ ਨੇ ਵਾਅਦੇ ਕੀਤੇ ਸੀ ਉਹੀ ਵਾਅਦੇ ਮਨਾਉਣ ਵਾਸਤੇ ਬੈਠੇ ਆ। ਉਲਟ ਸਾਡੇ ਹੁਣ ਫੇਰ ਕਿੰਨੇ ਨੁਕਸਾਨ ਹੋ ਰਹੇ ਨੇ। ਸ਼ੁਭਕਰਨ ਸ਼ਹੀਦ ਹੋ ਗਿਆ, ਇੱਕ ਵੀਰ ਨੇ ਸਲਫਾਸ ਖਾ ਲਈ ਸੀ, ਰਣਜੋਤ ਸਿੰਘ, ਉਹ ਸ਼ਹੀਦ ਹੋ ਗਏ ਨੇ। ਹੋਰ ਕਿੰਨੇ ਫੱਟੜ ਹੋ ਗਏ ਆ, ਕਿੰਨਾ ਨੁਕਸਾਨ ਹੋ ਰਿਹਾ, 11 ਮਹੀਨਿਆਂ ਤੋਂ ਉੱਦਾਂ ਬੈਠੇ ਨੇ ਸੜਕਾਂ ਤੇ। ਸੋ ਸਰਕਾਰਾਂ ਨੂੰ ਦੇਖਣਾ ਚਾਹੀਦਾ, ਆਮ ਥੱਲੇ ਦੀ ਜਿਹੜੀ ਨਬਜ਼ ਇਹਨਾਂ ਨੂੰ ਗਰਾਊਂਡ ਰਿਐਲਿਟੀ ਦੇਖਣੀ ਚਾਹੀਦੀ ਆ ਵੀ ਲੋਕਾਂ ਦੀ ਮੰਗ ਕੀ ਆ। ਸੋ ਇਸ ਵਾਸਤੇ ਇਹਨਾਂ ਨੂੰ ਜਾਗਣਾ ਚਾਹੀਦਾ, ਆਮ ਲੋਕਾਂ ਦੀ ਸੁਣਨੀ ਚਾਹੀਦੀ ਹੈ।
ਦੇਖੋ, ਆਪ ਸਭ ਨੂੰ, ਸਾਰੇ ਦੇਸ਼ ਭਰ ਦੇ ਸਾਰੇ ਇਨਸਾਨਾਂ ਨੂੰ ਕਿਹਾ, ਹੋਰ ਸਾਰੇ ਦੇਸ਼ ਭਰ ਦੇ ਵਪਾਰੀਆਂ ਵਰਗ ਨੂੰ, ਸਭ ਨੂੰ ਪਤਾ ਹੈ ਕਿ ਮੋਰਚਾ ਚੱਲਦੇ ਨੂੰ 11 ਮਹੀਨੇ ਹੋ ਚੁੱਕੇ ਆ। ਪਿਛਲੀ 13 ਫਰਵਰੀ ਤੋਂ ਮੋਰਚਾ ਚੱਲ ਰਿਹਾ, ਸਰਕਾਰ ਦੇ ਸਿਰ ਤੇ ਕੋਈ ਜੂੰ ਨਹੀਂ ਸਰਕ ਰਹੀ। ਹਾਂ, ਪਹਿਲੀ ਦੌਰ ਦੇ ਵਿੱਚ ਮੀਟਿੰਗਾਂ ਜ਼ਰੂਰ ਹੋਈਆਂ, ਉਹ ਤੋਂ ਬਾਅਦ ਜਦੋਂ ਸੈਂਟਰ ਸਰਕਾਰ ਦੁਬਾਰਾ ਨਵੇਂ ਊਚ ਆ ਗਈ ਤੇ ਹਰਿਆਣਾ ਸਰਕਾਰ ਵੀ, ਤੇ ਨਹੀਂ ਕੋਈ ਗੱਲਬਾਤ ਹੋਈ, ਤਾਂ ਹੁਣ ਜਿਹੜੀ ਆਰ-ਪਾਰ ਦੀ ਲੜਾਈ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਵੱਲੋਂ ਪਿਛਲੇ 40 ਦਿਨ ਹੋ ਚੁੱਕੇ ਆ, 40ਵਾਂ ਦਿਨ ਆ ਮਰਨ ਵਰਤ ਤੇ ਬੈਠੇ ਨੇ। ਸੋ ਲੜਾਈ ਆਰ-ਪਾਰ ਦੀ ਆ, ਲੜਾਈ ਜਿਹੜੀ ਕੋਆਪਰੇਟਿਵ ਘਰਾਣੇ ਦੇ ਨਾਲ ਆ, ਨਾ ਕਿ ਸੈਂਟਰ ਦੀ ਵੀ ਇੱਕ ਨਾਂ ਚੱਲਦਾ ਕਿ ਸੈਂਟਰ ਸਰਕਾਰ, ਪਿੱਛੇ ਕੋਆਪਰੇਟਿਵ ਘਰਾਣੇ ਸੰਸਾਰ ਦੇ ਬੈਠੇ ਨੇ ਜਿਨ੍ਹਾਂ ਨਾਲ ਲੜਾਈ ਚੱਲ ਰਹੀ ਆ। 14 ਚ ਵੀ ਮੋਦੀ ਨੇ ਆ ਕੇ ਕਿਹਾ ਸੀ ਵੀ ਅਸੀਂ ਜੀ ਸਵਾਮੀਨਾਥਨ ਰਿਪੋਰਟ ਜਿਹੜੀ ਲਾਗੂ ਕਰਾਂਗੇ, ਅਸੀਂ ਜਿੰਨੇ ਵੀ ਆਪਣੇ ਕਿਸਾਨਾਂ ਤੇ ਕਰਜ਼ੇ ਨੇ ਉਹ ਮਾਫ ਕਰਾਂਗੇ। ਕਿਸਾਨਾਂ ਦੇ ਕਰਜ਼ੇ ਨਹੀਂ ਮਾਫ ਹੋਏ। ਜਿਹੜੇ ਆਮ ਵਪਾਰੀ, ਵੱਡਾ ਵਪਾਰੀ, ਕੋਆਪਰੇਟਿਵ ਘਰਾਣਿਆਂ ਦੇ ਤਾਂ ਜ਼ਰੂਰ ਕਰਜ਼ੇ ਮਾਫ ਹੋ ਗਏ, ਪਰ ਮੈਨੂੰ ਨਹੀਂ ਲੱਗਦਾ ਹੈਗਾ ਕਿ ਆਮ ਕਿਸਾਨਾਂ ਦੇ ਕਰਜ਼ੇ ਮਾਫ ਹੋਏ ਨੇ। 2-2 ਹਜ਼ਾਰ ਰੁਪਇਆ ਦੇ ਕੇ ਤੁਸੀਂ ਇੱਕ ਆਪਣੀ ਉਹ ਕਰਦੇ ਹੋ ਕਿ ਅਸੀਂ ਕਿਸਾਨਾਂ ਨੂੰ 2-2 ਹਜ਼ਾਰ ਰੁਪਏ, ਕੀ ਹੁੰਦਾ 2-2 ਹਜ਼ਾਰ ਰੁਪਇਆ? ਤੇ ਅੱਜ ਜਿਹੜਾ 40ਵਾਂ ਦਿਨ ਆ, ਖਨੌਰੀ ਡੱਲੇਵਾਲ ਸਾਹਿਬ ਦੀ ਇੱਛਾ ਸੀ ਵੀ ਮੈਂ ਸਾਰਿਆਂ ਦੇ ਦਰਸ਼ਨ ਕਰਨਾ ਚਾਹੁੰਦਾ, ਪਹੁੰਚੋ। ਤੇ ਅੱਜ ਮੋਹਾਲੀ ਤੇ ਰੋਪੜ ਜ਼ਿਲ੍ਹਾ ਭਾਰਤੀ ਕਿਸਾਨ ਯੂਨੀਅਨ ਖੋਸਾ ਵੱਲੋਂ ਪਿੰਡ-ਪਿੰਡ ਮੀਟਿੰਗ ਕਰਕੇ ਸਾਰਿਆਂ ਨੂੰ ਸੱਦਾ ਦਿੱਤਾ ਗਿਆ। ਸਾਰੇ ਜਾਣਦੇ ਨੇ, ਸਾਰੇ ਲੋਕਾਂ ਨੇ ਬੜਾ ਉਤਸ਼ਾਹ ਦਿੱਤਾ। ਸੋ ਜਿੰਨੇ ਵੀਰ ਮੇਰੇ ਅੱਜ ਕਾਫਲੇ 'ਚ ਪਹੁੰਚੇ ਨੇ, ਕੁਝ ਘਰਾਂ 'ਚ ਵੀ ਰਹਿ ਗਏ ਜਿਨ੍ਹਾਂ ਨੂੰ ਕੋਈ ਕੰਮਕਾਰ ਆਉਂਦੇ ਆ, ਤੇ ਅਗਾਂਹ ਪਿਛਾਂਹ ਜ਼ਰੂਰ ਪਹੁੰਚਣਗੇ। ਦਿਲੀ ਸਾਰਿਆਂ ਦੀ ਇੱਛਾ ਹੈ ਕਿ ਅਸੀਂ ਖਨੌਰੀ ਪਹੁੰਚੀਏ। ਤਾਂ ਅੱਜ ਮੈਨੂੰ ਲੱਗਦਾ ਕਿ ਇਕੱਠ ਜਿਹੜਾ ਵੱਡਾ ਹੋਏਗਾ, ਵੱਡੀ ਰੈਲੀ ਹੋਊ।
ਅੱਜ ਭਾਰਤੀ ਕਿਸਾਨ ਯੂਨੀਅਨ ਖੋਸਾ ਵੱਲੋਂ ਮੋਰਿੰਡੇ ਤੋਂ ਵੱਡਾ ਮੋਹਾਲੀ ਤੇ
ਖਨੌਰੀ ਬਾਰਡਰ ਤੇ ਅੱਜ ਕਿਸਾਨਾਂ ਦੀ ਮਹਾਂ ਪੰਚਾਇਤ ਹੋਣ ਜਾ ਰਹੀ ਹੈ, ਜਿੱਥੇ ਪੰਜਾਬ ਭਰ ਤੋਂ ਕਿਸਾਨ ਆਗੂ ਪਹੁੰਚ ਰਹੇ ਨੇ। ਨੌਜਵਾਨਾਂ ਦੀ ਗੱਲ ਕਰੀਏ, ਕਿਸਾਨਾਂ ਦੀ ਗੱਲ ਕਰੀਏ ਤਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਨੇ ਅੱਜ ਖਨੌਰੀ ਬਾਰਡਰ ਪਹੁੰਚ ਰਹੇ ਨੇ, ਇਸ ਮਹਾਂ ਪੰਚਾਇਤ ਦੇ ਵਿੱਚ ਪਹੁੰਚ ਰਹੇ ਨੇ, ਜਿੱਥੇ ਡੱਲੇਵਾਲ ਅੱਜ ਕਿਸਾਨਾਂ ਨੂੰ ਸੰਦੇਸ਼ ਦੇਣਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਨੇ ਆਪਣੀਆਂ ਗੱਡੀਆਂ, ਜੀਪਾਂ ਦਾ ਕਾਫਲਾ ਲੈ ਕੇ ਅੱਜ ਉੱਥੇ ਪਹੁੰਚ ਰਹੇ ਨੇ, ਉੱਥੇ ਡੱਲੇਵਾਲ ਦਾ ਸੰਦੇਸ਼ ਸੁਣਨ ਦੇ ਲਈ ਪਹੁੰਚ ਰਹੇ ਨੇ, ਕਿਉਂਕਿ ਅੱਜ ਉੱਥੋਂ ਮਹਾਂ ਪੰਚਾਇਤ ਹੋਣੀ ਹੈ ਖਨੌਰੀ ਦੇ ਵਿੱਚ। ਮਹਾਂ ਪੰਚਾਇਤ ਦੇ ਵਿੱਚ ਕੋਈ ਵੱਡੇ ਫੈਸਲੇ ਲਏ ਜਾ ਸਕਦੇ ਨੇ, ਕਈ ਵੱਡੇ ਐਲਾਨ ਕੀਤੇ ਜਾ ਸਕਦੇ ਨੇ, ਕਿਉਂਕਿ ਲਗਾਤਾਰ 40ਵੇਂ ਦਿਨ ਵਿੱਚ ਜਿਹੜਾ ਧਰਨਾ ਹੈ ਉਹ ਡੱਲੇਵਾਲ ਜੀ ਦਾ ਪਹੁੰਚ ਗਿਆ। ਡੱਲੇਵਾਲ ਜਿਹੜੇ ਨੇ ਉਹ ਮਰਨ ਵਰਤ ਤੇ ਬੈਠੇ ਹੋਏ ਨੇ ਤੇ ਅੱਜ ਕਰੀਬ 40 ਦਿਨ ਉਹਨਾਂ ਨੂੰ ਮਰਨ ਵਰਤ ਤੇ ਬੈਠੇ ਹੋਏ ਹੋ ਗਏ ਨੇ। ਤੇ ਅੱਜ ਮਹਾਂ ਪੰਚਾਇਤ ਖਨੌਰੀ ਬਾਰਡਰ ਦੇ ਵਿੱਚ ਰੱਖੀ ਗਈ ਹੈ, ਜਿੱਥੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ, ਅਲੱਗ-ਅਲੱਗ ਥਾਵਾਂ ਤੋਂ ਲੋਕ ਉੱਥੇ ਪਹੁੰਚਣਗੇ। ਪੰਜਾਬ ਦੇ ਲੋਕ ਉੱਥੇ ਪਹੁੰਚ ਕੇ ਜਿਹੜਾ ਉਹ ਉੱਥੇ ਦਾ ਸੰਦੇਸ਼ ਸੁਣਨਗੇ। ਕਿਸਾਨ ਜਿਹੜੇ ਨੇ ਵੱਡੀ ਗਿਣਤੀ 'ਚ ਪਹੁੰਚ ਰਹੇ ਨੇ, ਵੱਡੀਆਂ ਜੀਪਾਂ ਲੈ ਕੇ, ਕਿਸਾਨੀ ਝੰਡੇ ਲਾ ਕੇ ਜਿਹੜਾ ਉੱਥੇ ਪਹੁੰਚਿਆ ਜਾਣਾ ਹੈ। ਦੱਸ ਦਈਏ ਕਿ ਮੋਰਿੰਡਾ ਤੋਂ ਵੀ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਸੈਂਕੜੇ ਕਿਸਾਨਾਂ ਦਾ ਕਾਫਲਾ ਜਿਹੜਾ ਹੈ ਉਹ ਵੀ ਅੱਜ ਉੱਥੇ ਪਹੁੰਚਣ ਦੇ ਲਈ ਰਵਾਨਾ ਹੋਇਆ ਹੈ। ਵੱਡੀ ਗਿਣਤੀ ਦੇ ਵਿੱਚ ਜਿਹੜਾ ਇਹ ਕਾਫਲਾ ਰਵਾਨਾ ਹੋਇਆ ਹੈ। ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਸੈਂਕੜੇ ਕਿਸਾਨ ਜਿਹੜੇ ਨੇ ਉੱਥੇ ਪਹੁੰਚਣ ਦੇ ਲਈ ਅੱਜ ਰਵਾਨਾ ਹੋਏ ਨੇ, ਆਪਣੀਆਂ ਗੱਡੀਆਂ ਦੇ ਵਿੱਚ, ਜੀਪਾਂ ਦੇ ਵਿੱਚ ਕਿਸਾਨੀ ਝੰਡੇ ਲੈ ਕੇ ਜਿਹੜੇ ਨੇ ਉੱਥੇ ਰਵਾਨਾ ਹੋਏ ਨੇ। ਦੱਸ ਦਈਏ ਕਿ ਇਸ ਮੌਕੇ ਕਿਸਾਨ ਆਗੂ ਜੁਝਾਰ ਸਿੰਘ, ਸੂਬਾਈ ਮੀਤ ਪ੍ਰਧਾਨ ਅਤੇ ਜ਼ਿਲ੍ਹਾ ਪ੍ਰਧਾਨ ਜਸਪ੍ਰੀਤ ਸਿੰਘ ਅਤੇ ਹੋਰ ਆਗੂ ਵੀ ਜਿਹੜੇ ਨੇ ਆਪਣੇ ਕਿਸਾਨ ਭਰਾਵਾਂ ਦੇ ਨਾਲ ਉੱਥੇ ਪਹੁੰਚਣ ਦੇ ਲਈ ਤਿਆਰ ਹੋਏ ਨੇ, ਉੱਥੇ ਜਿਹੜਾ ਰਵਾਨਾ ਹੋ ਚੁੱਕੇ ਨੇ। ਆਪਣੀ ਗੱਡੀਆਂ ਦੀਆਂ ਤਸਵੀਰਾਂ ਦੇਖ ਰਹੇ ਹੋ, ਧੁੰਦ ਪਈ ਹੋਈ ਹੈ, ਧੁੰਦ ਦਾ ਮੌਸਮ ਹੈ, ਠੰਡਾ ਮੌਸਮ ਹੈ, ਪਰ ਕਿਸਾਨਾਂ ਦੇ ਹੌਸਲੇ ਨਹੀਂ ਟੁੱਟੇ। ਇਸ ਧੁੰਦ ਦੇ ਮੌਸਮ ਦੇ ਵਿੱਚ ਵੀ ਜਿਹੜੇ ਨੇ ਕਿਸਾਨ ਉੱਥੇ ਪਹੁੰਚਣ ਦੇ ਲਈ ਤਿਆਰ ਨੇ। 40ਵੇਂ ਦਿਨ ਦੇ ਵਿੱਚ ਮਰਨ ਵਰਤ ਡੱਲੇਵਾਲ ਦਾ ਪਹੁੰਚ ਚੁੱਕਿਆ ਹੈ ਔਰ ਇਸ 40ਵੇਂ ਦਿਨ ਦੇ ਵਿੱਚ ਅੱਜ ਕਿਸਾਨਾਂ ਵੱਲੋਂ ਉੱਥੇ ਮਹਾਂ ਪੰਚਾਇਤ ਰੱਖੀ ਗਈ ਹੈ। ਕਿਸਾਨਾਂ ਦਾ ਕਹਿਣਾ ਹੈ ਕਿ 40ਵੇਂ ਦਿਨ ਜਿਹੜਾ ਮਰਨ ਵਰਤ ਪਹੁੰਚ ਚੁੱਕਿਆ ਹੈ, ਡੱਲੇਵਾਲ ਦੀ ਸਿਹਤ ਦਿਨ ਬ ਦਿਨ ਗੰਭੀਰ ਹੁੰਦੀ ਜਾ ਰਹੀ ਹੈ, ਪਰ ਕੇਂਦਰ ਸਰਕਾਰ ਦੀ ਕੰਨਾਂ ਤੇ ਜੂੰ ਤੱਕ ਨਹੀਂ ਸਰਕ ਰਹੀ ਹੈ, ਕਹਿਣਾ ਹੈ ਕਿਸਾਨ ਆਗੂਆਂ ਦਾ। ਕਿਸਾਨ ਆਗੂਆਂ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਦਿੱਲੀ ਕਿਸਾਨ ਮੋਰਚੇ ਦੌਰਾਨ ਕਿਸਾਨਾਂ ਦੀਆਂ ਮੰਗਾਂ ਮੰਨ ਲੈਣ ਤੋਂ ਬਾਅਦ ਵੀ ਉਹਨਾਂ ਨੂੰ ਲਾਗੂ ਨਹੀਂ ਕੀਤਾ ਗਿਆ, ਆਨਾਕਾਨੀ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ ਤਾਂ ਜੋ ਕਿਸਾਨਾਂ ਦੀਆਂ ਮੰਗਾਂ ਮਨਵਾਈਆਂ ਜਾ ਸਕਣ। ਕਿਸਾਨ ਆਗੂਆਂ ਨੇ ਇਹ ਵੀ ਕਿਹਾ ਕਿ ਜਗਜੀਤ ਸਿੰਘ ਡੱਲੇਵਾਲ ਦੇ ਹੱਕ 'ਚ ਸ਼ੁਰੂ ਕੀਤੇ ਸੰਘਰਸ਼ ਵਿੱਚ ਹਰ ਵਰਗ ਵੱਲੋਂ ਪੂਰਨ ਜਿਹੜਾ ਸਮਰਥਨ ਉਹ ਮਿਲ ਰਿਹਾ ਹੈ। ਇਕੱਲਾ ਕਿਸਾਨਾਂ ਦਾ ਸਮਰਥਨ ਨਹੀਂ ਮਿਲ ਰਿਹਾ, ਹੋਰ ਜਿਹੜੇ ਪੰਜਾਬ ਹਰਿਆਣਾ ਤੋਂ ਜਿਹੜੇ ਨੇ ਕਿਸਾਨ ਪਹੁੰਚ ਰਹੇ ਨੇ, ਲੋਕ ਪਹੁੰਚ ਰਹੇ ਨੇ, ਉੱਥੇ ਆ ਕੇ ਸਮਰਥਨ ਕਰ ਰਹੇ ਨੇ, ਕਿਉਂਕਿ 40ਵੇਂ ਦਿਨ ਦੇ ਵਿੱਚ ਜਿਹੜਾ ਇਹ ਮਰਨ ਵਰਤ ਪਹੁੰਚ ਚੁੱਕਿਆ ਹੈ ਤੇ ਹੁਣ ਇਹ ਮਰਨ ਵਰਤ ਜਿਹੜਾ ਇੱਕ ਵੱਡਾ ਰੂਪ ਧਾਰਨ ਕਰ ਰਿਹਾ ਹੈ। ਲੋਕ ਉੱਥੇ ਪਹੁੰਚ ਰਹੇ ਨੇ। ਉੱਥੇ ਜਿਹੜਾ ਅੱਜ ਸੰਦੇਸ਼ ਦਿੱਤਾ ਜਾਏਗਾ ਡੱਲੇਵਾਲ ਵੱਲੋਂ, ਕਾਫੀ ਮਨਾਉਣ ਦੀ ਕੋਸ਼ਿਸ਼ ਜਿਹੜੀ ਆ ਡੱਲੇਵਾਲ ਨੂੰ ਕੀਤੀ ਜਾ ਰਹੀ ਸੀ, ਚਾਹੇ ਉਹ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਲੀਡਰ ਹੋਣ, ਚਾਹੇ ਕੇਂਦਰ ਦੇ ਕਈ ਨੇਤਾ ਹੋਣ। ਇਹ ਗੱਲ ਕਹੀ ਜਾ ਰਹੀ ਸੀ ਕਿ ਡੱਲੇਵਾਲ ਉੱਥੋਂ ਉੱਠ ਜਾਣ। ਸੁਪਰੀਮ ਕੋਰਟ ਵੀ ਇਸ ਮਾਮਲੇ ਦੇ ਵਿੱਚ ਪੈਂਦਾ ਹੈ। ਪੰਜਾਬ ਸਰਕਾਰ ਨੂੰ ਸੁਪਰੀਮ ਕੋਰਟ ਵੱਲੋਂ ਕਿਹਾ ਜਾਂਦਾ ਹੈ ਕਿ ਡੱਲੇਵਾਲ ਨੂੰ ਕਿਉਂ ਨਹੀਂ ਮਨਾਇਆ ਜਾ ਰਿਹਾ। ਕੇਂਦਰ ਸਰਕਾਰ ਨੂੰ ਵੀ ਫਟਕਾਰ ਲਗਾਈ ਜਾਂਦੀ ਸੁਪਰੀਮ ਕੋਰਟ ਵੱਲੋਂ ਕਿ ਹਾਲੇ ਤੱਕ ਡੱਲੇਵਾਲ ਨੂੰ ਇਸ ਮਾਮਲੇ ਦੇ ਵਿੱਚ ਕਿਉਂ ਨਹੀਂ ਮਨਾਇਆ ਗਿਆ, ਕਿਉਂ ਜਿਹੜਾ ਉਹਨਾਂ ਦਾ ਮਰਨ ਵਰਤ ਨਹੀਂ ਤੋੜਿਆ ਗਿਆ। ਪਰ ਕਿਸਾਨਾਂ ਦੇ ਹੌਸਲੇ ਨਹੀਂ ਟੁੱਟੇ, ਡੱਲੇਵਾਲ ਦਾ ਵੀ ਹੌਸਲਾ ਨਹੀਂ ਟੁੱਟਿਆ। ਡੱਲੇਵਾਲ ਜਿਹੜਾ ਉਸੇ ਮਰਨ ਵਰਤ ਦੇ ਵਿੱਚ ਬੈਠੇ ਹੋਏ ਨੇ, ਲਗਾਤਾਰ 40ਵੇਂ ਦਿਨ ਦੇ ਵਿੱਚ ਪਹੁੰਚ ਗਿਆ ਹੈ। ਇਸ ਦੌਰਾਨ ਕਿਸਾਨਾਂ ਦੀ ਇਹ ਦੱਸਿਆ ਜਾ ਰਿਹਾ ਕਈਆਂ ਦੀ ਮੌਤ ਵੀ ਹੋ ਚੁੱਕੀ ਹੈ, ਪਰ ਸਰਕਾਰ ਬਿਲਕੁਲ ਵੀ ਟਸ ਤੋਂ ਮਸ ਨਹੀਂ ਹੋਈ। ਕਿਸਾਨੀ ਆਗੂਆਂ ਦਾ ਕਹਿਣਾ ਹੈ ਕਿ ਕਿਸਾਨੀ ਸੰਘਰਸ਼ ਨਾਲ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਜੁੜ ਰਿਹਾ। ਕਿਸਾਨ ਆਗੂਆਂ ਨੇ ਕਿਹਾ ਕਿ ਕਿਸਾਨ ਸ਼ਾਂਤਮਈ ਢੰਗ ਨਾਲ ਆਪਣਾ ਸੰਘਰਸ਼ ਜਾਰੀ ਰੱਖਣਗੇ ਅਤੇ ਜਦੋਂ ਤੱਕ ਕਿਸਾਨੀ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਦੋਂ ਤੱਕ ਕਿਸਾਨਾਂ ਦਾ ਸੰਘਰਸ਼ ਇਵੇਂ ਹੀ ਜਾਰੀ ਰਹੇਗਾ। ਤੇ ਇਹ ਕਹਿਣਾ ਹੈ ਕਿਸਾਨ ਆਗੂਆਂ ਦਾ, ਕਿਸਾਨੀ ਆਗੂਆਂ ਦਾ, ਜੋ ਅੱਜ ਮੋਰਿੰਡਾ ਤੋਂ ਰਵਾਨਾ ਹੋਏ ਨੇ। ਮੋਰਿੰਡਾ ਤੋਂ ਜਿਹੜੇ ਨੇ ਅੱਜ ਕਿਸਾਨ ਆਗੂ ਖਨੌਰੀ ਬਾਰਡਰ ਲਈ ਰਵਾਨਾ ਹੋਏ ਨੇ। ਹੋਰ ਕੁਝ ਕੀ ਕਹਿਣਾ ਹੈ ਕਿਸਾਨੀ ਆਗੂਆਂ ਦਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਅੱਜ ਭਾਰਤੀ ਕਿਸਾਨ ਯੂਨੀਅਨ ਖੋਸਾ ਵੱਲੋਂ ਮੋਰਿੰਡੇ ਤੋਂ ਵੱਡਾ ਮੋਹਾਲੀ ਤੇ ਰੋਪੜ ਜ਼ਿਲ੍ਹੇ ਦਾ ਕਾਫਲਾ ਲੈ ਕੇ ਜਾ ਰਿਹਾ ਹੈ, ਜੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਦਿਲੀ ਇੱਛਾ ਸੀ ਵੀ 4 ਤਰੀਕ ਦਾ ਜਿਹੜਾ ਵੱਡੀ ਮਹਾਂ ਪੰਚਾਇਤ ਆਲ ਇੰਡੀਆ ਦੀ ਰੱਖੀ ਗਈ ਆ, ਸੁੱਤੀਆਂ ਸਰਕਾਰਾਂ ਨੂੰ ਜਗਾਉਣ ਵਾਸਤੇ ਤੇ ਲੋਕਾਂ 'ਚ ਇੱਕ ਨਵੀਂ ਸਪਿਰਿਟ ਭਰਨ ਵਾਸਤੇ। ਜਿਹੜੇ ਲੋਕ ਅਜੇ ਘਰਾਂ 'ਚ ਬੈਠੇ ਸੀ ਉਹ ਵੀ ਜਾਗਰੂਕ ਹੋਏ ਇਹਦੇ ਨਾਲ ਬਹੁਤ ਜ਼ਿਆਦਾ। ਤਕਰੀਬਨ ਆਲ ਇੰਡੀਆ ਤੋਂ ਇਕੱਠ ਆ, ਪੰਜਾਬ ਤਾਂ ਸਾਰਾ ਹੀ ਅੱਜ ਚੱਲਿਆ ਹੋਇਆ। ਸੋ ਲੋਕਾਂ ਨੂੰ ਇੱਕ ਜਗਾਉਣ ਵਾਸਤੇ ਇੱਕ ਇੱਥੋਂ ਵੱਡਾ ਕਾਫਲੇ ਦੇ ਰੂਪ ਵਿੱਚ ਜਾ ਰਹੇ ਆ, ਤਾਂ ਜੋ ਸੁੱਤੀ ਸਰਕਾਰ ਆ ਜਿਹਨੇ ਅਜੇ ਤੱਕ ਕੋਈ ਮੀਟਿੰਗਾਂ ਨਹੀਂ ਲਈਆਂ ਕਿੰਨੇ ਮਹੀਨੇ ਤੋਂ, ਡੱਲੇਵਾਲ ਸਾਹਿਬ ਨੂੰ ਅੱਜ 40ਵਾਂ ਦਿਨ ਅੰਨ ਦਾ ਦਾਣਾ ਨਹੀਂ ਖਾ ਕੇ ਦੇਖਿਆ, ਤਾਂ ਇੱਥੋਂ ਅਸੀਂ ਵੱਡੇ ਕਾਫਲੇ ਦੇ ਰੂਪ ਵਿੱਚ ਜਾ ਰਹੇ ਆ ਜੀ। ਇਹ ਸਰਕਾਰਾਂ ਦੇ ਕੰਮ ਹੀ ਇਹ ਹੁੰਦੇ, ਇਹ ਅਸਲ 'ਚ ਕੋਆਪਰੇਟਿਵ ਘਰਾਣਿਆਂ ਦੇ ਥੱਲੇ ਚੱਲਦੇ ਆ, ਇਹ ਆਮ ਲੋਕਾਂ ਦੀਆਂ ਸਰਕਾਰਾਂ ਨਹੀਂ ਹੈਗੀਆਂ, ਜਿੱਦਾਂ ਉਹ ਕਹਿੰਦੇ ਉੱਦਾਂ ਚੱਲਦੇ ਆ। ਇਸ ਕਰਕੇ ਉਹਨਾਂ ਨੇ ਇੱਕ ਵਾਅਦੇ ਸਾਡੇ ਨਾਲ ਠੱਗੀ ਕੀਤੀ ਸੀ, ਉਦੋਂ ਵੀ ਸਾਡੀ ਗਲਤੀ ਸੀ, ਅਸੀਂ ਆ ਗਏ ਉੱਥੋਂ ਪਹਿਲਾਂ। ਹੁਣ ਉਹ ਵਾਅਦੇ ਨਹੀਂ, ਸਾਡੀ ਕਿਹੜਾ ਕੋਈ ਨਵੀਂ ਮੰਗ ਆ, ਜਿਹੜੀ ਸਰਕਾਰ ਨੇ ਵਾਅਦੇ ਕੀਤੇ ਸੀ ਉਹੀ ਵਾਅਦੇ ਮਨਾਉਣ ਵਾਸਤੇ ਬੈਠੇ ਆ। ਉਲਟ ਸਾਡੇ ਹੁਣ ਫੇਰ ਕਿੰਨੇ ਨੁਕਸਾਨ ਹੋ ਰਹੇ ਨੇ। ਸ਼ੁਭਕਰਨ ਸ਼ਹੀਦ ਹੋ ਗਿਆ, ਇੱਕ ਵੀਰ ਨੇ ਸਲਫਾਸ ਖਾ ਲਈ ਸੀ, ਰਣਜੋਤ ਸਿੰਘ, ਉਹ ਸ਼ਹੀਦ ਹੋ ਗਏ ਨੇ। ਹੋਰ ਕਿੰਨੇ ਫੱਟੜ ਹੋ ਗਏ ਆ, ਕਿੰਨਾ ਨੁਕਸਾਨ ਹੋ ਰਿਹਾ, 11 ਮਹੀਨਿਆਂ ਤੋਂ ਉੱਦਾਂ ਬੈਠੇ ਨੇ ਸੜਕਾਂ 'ਤੇ। ਸੋ ਸਰਕਾਰਾਂ ਨੂੰ ਦੇਖਣਾ ਚਾਹੀਦਾ, ਆਮ ਥੱਲੇ ਦੀ ਜਿਹੜੀ ਨਬਜ਼ ਇਹਨਾਂ ਨੂੰ ਗਰਾਊਂਡ ਰਿਐਲਿਟੀ ਦੇਖਣੀ ਚਾਹੀਦੀ ਆ ਵੀ ਲੋਕਾਂ ਦੀ ਮੰਗ ਕੀ ਆ। ਸੋ ਇਸ ਵਾਸਤੇ ਇਹਨਾਂ ਨੂੰ ਜਾਗਣਾ ਚਾਹੀਦਾ, ਆਮ ਲੋਕਾਂ ਦੀ ਸੁਣਨੀ ਚਾਹੀਦੀ ਹੈ।
ਦੇਖੋ, ਆਪ ਸਭ ਨੂੰ ਸਾਰੇ ਦੇਸ਼ ਭਰ ਦੇ ਸਾਰੇ ਇਨਸਾਨਾਂ ਨੂੰ ਕਿਹਾ, ਹੋਰ ਸਾਰੇ ਦੇਸ਼ ਭਰ ਦੇ ਵਪਾਰੀਆਂ ਵਰਗ ਨੂੰ, ਸਭ ਨੂੰ ਪਤਾ ਹੈ ਕਿ ਮੋਰਚਾ ਚੱਲਦੇ ਨੂੰ 11 ਮਹੀਨੇ ਹੋ ਚੁੱਕੇ ਆ। ਪਿਛਲੀ 13 ਫਰਵਰੀ ਤੋਂ ਮੋਰਚਾ ਚੱਲ ਰਿਹਾ। ਸਰਕਾਰ ਦੇ ਸਿਰ ਤੇ ਕੋਈ ਜੂੰ ਨਹੀਂ ਸਰਕ ਰਹੀ। ਹਾਂ, ਪਹਿਲੀ ਦੌਰ ਦੇ ਵਿੱਚ ਮੀਟਿੰਗਾਂ ਜ਼ਰੂਰ ਹੋਈਆਂ। ਉਹ ਤੋਂ ਬਾਅਦ ਜਦੋਂ ਸੈਂਟਰ ਸਰਕਾਰ ਦੁਬਾਰਾ ਨਵੇਂ ਊਚ ਆ ਗਈ ਤੇ ਹਰਿਆਣਾ ਸਰਕਾਰ ਵੀ, ਤੇ ਨਹੀਂ ਕੋਈ ਗੱਲਬਾਤ ਹੋਈ, ਤਾਂ ਹੁਣ ਜਿਹੜੀ ਆਰ-ਪਾਰ ਦੀ ਲੜਾਈ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਵੱਲੋਂ ਪਿਛਲੇ 40 ਦਿਨ ਹੋ ਚੁੱਕੇ ਆ, 40ਵਾਂ ਦਿਨ ਆ ਮਰਨ ਵਰਤ ਤੇ ਬੈਠੇ ਨੇ। ਸੋ ਲੜਾਈ ਆਰ-ਪਾਰ ਦੀ ਆ, ਲੜਾਈ ਜਿਹੜੀ ਕੋਆਪਰੇਟਿਵ ਘਰਾਣੇ ਦੇ ਨਾਲ ਆ, ਨਾ ਕਿ ਸੈਂਟਰ ਦੀ ਵੀ। ਇੱਕ ਨਾਂ ਚੱਲਦਾ ਕਿ ਸੈਂਟਰ ਸਰਕਾਰ, ਪਿੱਛੇ ਕੋਆਪਰੇਟਿਵ ਘਰਾਣੇ ਸੰਸਾਰ ਦੇ ਬੈਠੇ ਨੇ ਜਿਨ੍ਹਾਂ ਨਾਲ ਲੜਾਈ ਚੱਲ ਰਹੀ ਆ। 14 ਚ ਵੀ ਮੋਦੀ ਨੇ ਆ ਕੇ ਕਿਹਾ ਸੀ ਵੀ ਅਸੀਂ ਜੀ ਸਵਾਮੀਨਾਥਨ ਰਿਪੋਰਟ ਜਿਹੜੀ ਲਾਗੂ ਕਰਾਂਗੇ, ਅਸੀਂ ਜਿੰਨੇ ਵੀ ਆਪਣੇ ਕਿਸਾਨਾਂ ਤੇ ਕਰਜ਼ੇ ਨੇ ਉਹ ਮਾਫ ਕਰਾਂਗੇ। ਕਿਸਾਨਾਂ ਦੇ ਕਰਜ਼ੇ ਨਹੀਂ ਮਾਫ ਹੋਏ। ਜਿਹੜੇ ਆਮ ਵਪਾਰੀ, ਵੱਡਾ ਵਪਾਰੀ, ਕੋਆਪਰੇਟਿਵ ਘਰਾਣਿਆਂ ਦੇ ਤਾਂ ਜ਼ਰੂਰ ਕਰਜ਼ੇ ਮਾਫ ਹੋ ਗਏ, ਪਰ ਮੈਨੂੰ ਨਹੀਂ ਲੱਗਦਾ ਹੈਗਾ ਕਿ ਆਮ ਕਿਸਾਨਾਂ ਦੇ ਕਰਜ਼ੇ ਮਾਫ ਹੋਏ ਨੇ। 2-2 ਹਜ਼ਾਰ ਰੁਪਇਆ ਦੇ ਕੇ ਤੁਸੀਂ ਇੱਕ ਆਪਣੀ ਉਹ ਕਰਦੇ ਹੋ ਕਿ ਅਸੀਂ ਕਿਸਾਨਾਂ ਨੂੰ 2-2 ਹਜ਼ਾਰ ਰੁਪਏ, ਕੀ ਹੁੰਦਾ 2-2 ਹਜ਼ਾਰ ਰੁਪਇਆ? ਤੇ ਅੱਜ ਜਿਹੜਾ 40ਵਾਂ ਦਿਨ ਆ, ਖਨੌਰੀ ਡੱਲੇਵਾਲ ਸਾਹਿਬ ਦੀ ਇੱਛਾ ਸੀ ਵੀ ਮੈਂ ਸਾਰਿਆਂ ਦੇ ਦਰਸ਼ਨ ਕਰਨਾ ਚਾਹੁੰਦਾ, ਪਹੁੰਚੋ। ਤੇ ਅੱਜ ਮੋਹਾਲੀ ਤੇ ਰੋਪੜ ਜ਼ਿਲ੍ਹਾ ਭਾਰਤੀ ਕਿਸਾਨ ਯੂਨੀਅਨ ਖੋਸਾ ਵੱਲੋਂ ਪਿੰਡ-ਪਿੰਡ ਮੀਟਿੰਗ ਕਰਕੇ ਸਾਰਿਆਂ ਨੂੰ ਸੱਦਾ ਦਿੱਤਾ ਗਿਆ। ਸਾਰੇ ਜਾਣਦੇ ਨੇ, ਸਾਰੇ ਲੋਕਾਂ ਨੇ ਬੜਾ ਉਤਸ਼ਾਹ ਦਿੱਤਾ। ਸੋ ਜਿੰਨੇ ਵੀਰ ਮੇਰੇ ਅੱਜ ਕਾਫਲੇ 'ਚ ਪਹੁੰਚੇ ਨੇ, ਕੁਝ ਘਰਾਂ 'ਚ ਵੀ ਰਹਿ ਗਏ ਜਿਨ੍ਹਾਂ ਨੂੰ ਕੋਈ ਕੰਮਕਾਰ ਆਉਂਦੇ ਆ, ਤੇ ਅਗਾਂਹ ਪਿਛਾਂਹ ਜ਼ਰੂਰ ਪਹੁੰਚਣਗੇ। ਦਿਲੀ ਸਾਰਿਆਂ ਦੀ ਇੱਛਾ ਹੈ ਕਿ ਅਸੀਂ ਖਨੌਰੀ ਪਹੁੰਚੀਏ। ਤਾਂ ਅੱਜ ਮੈਨੂੰ ਲੱਗਦਾ ਕਿ ਇਕੱਠ ਜਿਹੜਾ ਵੱਡਾ ਹੋਏਗਾ, ਵੱਡੀ ਰੈਲੀ ਹੋਊ।